ਗੱਲ ਕਰਾਂਗੇ ਚੰਡੀਗੜ੍ਹ ਦੀ। ਚੰਡੀਗੜ੍ਹ 'ਚ ਕਲੱਬ ਦੇ ਬਾਹਰ ਹੋਏ ਬਲਾਸਟ ਮਾਮਲੇ 'ਚ ਇੱਕ ਵੱਡਾ UPDATE ਸਾਹਮਣੇ ਆਇਆ ਹੈ। ਬਲਾਸਟ ਕਰਨ ਵਾਲੇ ਮੁਲਜ਼ਮਾਂ ਦਾ ਰੂਟ ਸਾਹਮਣੇ ਆਇਆ ਹੈ ਕਿ ਕਿਹੜਾ ਜੋ ਰੂਟ ਹੈ ਉਹਨਾਂ ਦੇ ਵੱਲੋਂ ਬਾਅਦ 'ਚ ਆਪਟ ਕੀਤਾ ਗਿਆ। ਵਾਰਦਾਤ ਤੋਂ ਬਾਅਦ ਸੈਕਟਰ ਛੱਬੀ ਤੋਂ ਮੋਹਾਲੀ ਵੱਲ ਫਰਾਰ ਹੋਏ ਨੇ ਮੁਲਜ਼ਮ। ਫਿਰ ਆਈਸਰ ਲਾਈਟ ਪੁਆਇੰਟ ਤੋਂ ਹੁੰਦੇ ਹੋਏ ਏਅਰਪੋਰਟ ਰੋਡ ਤੇ ਗਏ ਨੇ। ਉਸ ਤੋਂ ਬਾਅਦ ਬਦਮਾਸ਼ ਅਚਾਨਕ ਗਾਇਬ ਹੋ ਗਏ। ਏਅਰਪੋਰਟ ਰੋਡ ਦੀ ਇੱਕ ਸੀਸੀਟੀਵੀ ਸਾਹਮਣੇ ਆਈ ਹੈ ਪੁਲਿਸ ਦੇ ਹੱਥ। ਚੰਡੀਗੜ੍ਹ ਤੇ ਪੰਜਾਬ ਪੁਲਿਸ ਦੀ ਟੀਮ ਲਗਾਤਾਰ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਬਾਈਕ ਸਵਾਰ ਜੋ ਬਦਮਾਸ਼ ਨੇ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਜੇ ਅਸੀਂ ਗੱਲ ਕਰੀਏ ਚੰਡੀਗੜ੍ਹ ਤੋਂ ਸਿੱਧਾ ਐਂਡ ਤੱਕ, ਡੈਡ ਪੁਆਇੰਟ ਤੱਕ ਆਈਸਰ ਲਾਈਟਾਂ ਨੇ ਤੇ ਉਸ ਤੋਂ ਖੱਬੇ ਪਾਸੇ ਮੁੜੀਏ ਤੇ ਖੱਬੇ ਪਾਸੇ ਏਅਰਪੋਰਟ ਰੋਡ ਹੈ। ਏਅਰਪੋਰਟ ਰੋਡ ਦੇ ਨਾਲ ਹੀ ਕਈ ਆਲੇ ਦੁਆਲੇ ਪਿੰਡ ਵੀ ਲੱਗਦੇ ਨੇ ਤੇ ਪੁਲਿਸ ਦੇ ਵੱਲੋਂ ਸ਼ੰਕਾ ਜਤਾਈ ਜਾ ਰਹੀ ਹੈ ਕਿ ਆ ਜੋ ਬਦਮਾਸ਼ ਨੇ ਆ ਕਿਸੇ ਆਲੇ ਦੁਆਲੇ ਦੇ ਪਿੰਡ 'ਚ ਜਾ ਕੇ ਲੁਕ ਗਏ ਨੇ। ਤੇ ਇੱਕ ਹੋਰ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਹੈ, ਕਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਦੇ ਵਿਚਕਾਰ ਜੋ ਚੰਡੀਗੜ੍ਹ ਕਲੱਬ ਹੈ ਸੈਕਟਰ ਛੱਬੀ ਦੇ ਬਾਹਰ ਡਿਓਰਾ ਤੇ ਜੋ ਹੈ ਸਾਵਲੀ ਕਲੱਬ, ਉਸ ਤੇ ਬਾਅਦ ਧਮਾਕੇ ਕੀਤੇ ਗਏ। ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੁੰਦੇ ਹੋਏ ਆ ਦੋਵੇਂ ਹੀ ਬਦਮਾਸ਼ ਸੀਸੀਟੀਵੀ 'ਚ ਕੈਪਚਰ ਹੋਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਆ ਕਿਹਾ ਜਾ ਸਕਦਾ ਹੈ ਕਿ ਮੋਹਾਲੀ ਵੱਲ ਆ ਜਾਂਦੇ ਹੋਏ ਬਦਮਾਸ਼ ਨਜ਼ਰ ਆ ਰਹੇ ਨੇ, ਕਿਸੇ ਆਲੇ ਦੁਆਲੇ ਦੇ ਪਿੰਡਾਂ 'ਚ ਲੁਕੇ ਹੋਣ ਦਾ ਖਦਸ਼ਾ ਪੁਲਿਸ ਵੱਲੋਂ ਪ੍ਰਗਟਾਇਆ ਗਿਆ ਹੈ?
ਦੇਖੋ ਬਿਲਕੁਲ ਸਰਬਜੋਤ, ਨਿਊਜ਼ ਅਠਾਰਾਂ ਦੇ ਕੋਲੇ ਸੀਸੀਟੀਵੀ ਹੱਥ ਲੱਗੀ ਹੈ। ਇਹ ਏਅਰਪੋਰਟ ਰੋਡ ਦੀ ਸੀਸੀਟੀਵੀ ਔਰ ਸਵੇਰ ਦਾ ਕਰੀਬ ਪੌਣੇ ਚਾਰ, ਚਾਰ ਵਜੇ ਦਾ ਸਮਾਂ ਹੈ ਕਿ ਜਦ ਇਹ ਕਰੀਬ ਚੁੱਕੀ ਸਵਾ ਤਿੰਨ, ਸਾਢੇ ਤਿੰਨ ਵਜੇ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਸੈਕਟਰ ਛੱਬੀ ਦੇ ਕਲੱਬ ਤੋਂ ਭੱਜੇ ਸੀ ਔਰ ਸਿੱਧਾ ਉਹਨਾਂ ਨੇ ਰੂਟ ਜਿਹੜਾ ਹੈ ਉਹ ਵੀ ਜਿਹੜਾ ਪੁਲਿਸ ਵੱਲੋਂ ਜਾਣਕਾਰੀ ਦਿੱਤੀ, ਉਹ ਨਿਊਜ਼ ਅਠਾਰਾਂ ਦੇ ਕੋਲ ਇੱਕ ਪੂਰਾ ਰੂਟ ਵੀ ਤਿਆਰ ਹੈ ਕਿ ਜਿਹਦੇ ਵਿੱਚ ਉਹ ਸਿੱਧਾ ਹਮਲਾ ਕਰਕੇ, ਬਲਾਸਟ ਕਰਕੇ ਉੱਥੋਂ ਭੱਜੇ ਸੀਗੇ। ਇਹ ਸਿੱਧਾ ਸੈਕਟਰ ਛੱਬੀ ਤੋਂ ਹੁੰਦੇ ਹੋਏ, ਟ੍ਰਿਬਿਊਨ ਤੋਂ ਹੁੰਦੇ ਹੋਏ ਸਿੱਧਾ ਆਈਸਰ ਲਾਈਟਾ ਪੁਆਇੰਟ ਪਹੁੰਚੇ, ਉਸ ਤੋਂ ਬਾਅਦ ਏਅਰਪੋਰਟ ਰੋਡ ਪਹੁੰਚੇ ਔਰ ਏਅਰਪੋਰਟ ਰੋਡ ਤੋਂ ਅਚਾਨਕ ਗਾਇਬ ਹੋ ਜਾਂਦੇ ਨੇ। ਯਾਨੀ ਕਿ ਉਹ ਜਿਹੜਾ ਅਜੀਜ਼ਪੁਰ ਟੋਲ ਪਲਾਜ਼ਾ ਹੈ ਉੱਥੇ ਤੱਕ ਨਹੀਂ ਪਹੁੰਚੇ। ਯਾਨੀ ਕਿ ਜਿਹੜਾ ਰੂਟ ਉਹਨਾਂ ਨੇ ਚੱਕਿਆ ਸੀਗਾ ਕਿ ਲੱਗ ਰਿਹਾ ਸੀਗਾ ਕਿ ਪਟਿਆਲਾ ਸ਼ਾਇਦ ਜਾਣਗੇ ਜਾਂ ਰਾਜਪੁਰਾ ਸ਼ਾਇਦ ਜਾਣਗੇ, ਲੇਕਿਨ ਉਹ ਪਲਾਜ਼ਾ ਦੀ ਕੋਈ ਸੀਸੀਟੀਵੀ ਫੁਟੇਜ ਨਹੀਂ ਆਈ ਹੈ। ਇਹਦਾ ਮਤਲਬ ਇਹ ਹੈ ਕਿ ਪੁਲਿਸ ਇਹ ਮੰਨ ਕੇ ਚੱਲ ਰਹੀ ਹੈ ਕਿ ਜਿਹੜੀ ਇਹ ਸੀਸੀਟੀਵੀ ਹੈ ਇਹ ਏਅਰਪੋਰਟ ਰੋਡ ਦੀ ਹੈ, ਲੇਕਿਨ ਇਸ ਤੋਂ ਅੱਗੇ ਉਹ ਗਾਇਬ ਹੋ ਜਾਂਦੇ ਨੇ। ਯਾਨੀ ਕਿ ਉਹਨਾਂ ਨੂੰ ਬਹੁਤ ਸਾਰੀ ਚੀਜ਼ਾਂ ਦਾ ਪਤਾ ਸੀਗਾ, ਉਹਨਾਂ ਨੂੰ ਰਾਸਤਿਆਂ ਦਾ ਪਤਾ ਸੀ ਔਰ ਉਹ ਵਿੱਚ ਵਿੱਚ ਜਿਹੜਾ ਪਿੰਡ ਹੈ ਉਹ ਉੱਥੇ ਗਾਇਬ ਹੋ ਜਾਂਦੇ ਨੇ। ਅਚਾਨਕ ਉਹ ਪਿੰਡਾਂ ਦੇ ਵਿੱਚ ਗਾਇਬ ਹੋ ਜਾਣਾ ਔਰ ਸੀਸੀਟੀਵੀ ਪਲਾਜ਼ਾ ਦੇ ਕੋਲ ਨਾ ਪਹੁੰਚਣਾ, ਤਾਂ ਇਹ ਬਿਲਕੁਲ ਕਲੀਅਰ ਹੈ ਕਿ ਬਹੁਤ ਸਾਰੀ ਚੀਜ਼ਾਂ ਉਹ ਜਾਣਦੇ ਸੀ, ਬਹੁਤ ਸਾਰੇ ਰਸਤੇ ਉਹ ਜਾਣਦੇ ਸੀ ਔਰ ਪੂਰੀ ਪਲੈਨਿੰਗ ਦੇ ਤਹਿਤ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਪੂਰੀ ਰੈਕੀ ਹੋਈ ਹੈ ਤੇ ਫਿਰ ਉਸ ਤੋਂ ਬਾਅਦ ਪੂਰੀ ਪਲੈਨਿੰਗ ਤੋਂ ਬਾਅਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਉਹਨਾਂ ਨੇ ਪੂਰਾ ਇੱਕ ਰੋਡ ਮੈਪ ਵੀ ਤਿਆਰ ਕੀਤਾ ਹੋਇਆ ਸੀਗਾ, ਕਿਉਂਕਿ ਜਿਹੜੀ ਸੀਸੀਟੀਵੀ ਵੀ ਕਈ ਸੀਸੀਟੀਵੀ ਦੇ ਵਿੱਚ ਆਈ ਹੈ, ਐਸਰ ਲਾਈਟ ਪੁਆਇੰਟ ਤੇ ਆਈ ਹੈ, ਬੜੇ ਆਰਾਮ ਦੇ ਨਾਲ ਉਹ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਬੜੀ ਤੇਜ਼ੀ ਦੇ ਨਾਲ। ਉਸ ਤੋਂ ਬਾਅਦ ਇਹ ਜਿਹੜੀ ਫੁਟੇਜ ਆਈ ਹੈ ਇਹ ਏਅਰਪੋਰਟ ਰੋਡ ਦੀ ਫੁਟੇਜ ਹੈ। ਏਅਰਪੋਰਟ ਰੋਡ ਤੋਂ ਹੁੰਦੇ ਹੋਏ ਇਹ ਸਿੱਧਾ ਅੱਗੇ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਗਾਇਬ ਹੋ ਜਾਂਦੇ ਨੇ। ਹਾਲਾਂਕਿ ਹੁਣ ਪੁਲਿਸ ਵੱਲੋਂ ਲਗਾਤਾਰ ਰੇਡ ਕੀਤੀ ਗਈ ਹੈ ਔਰ ਜਿਹੜੀ ਜਿਹੜੇ ਵੀ ਇਹ ਜਿਹੜੇ ਹਮਲਾਵਰ ਹੈ, ਕਿਉਂਕਿ ਇਹ ਬੜੇ ਸ਼ਾਤਿਰ ਸੀ, ਇਹਨਾਂ ਨੇ ਆਪਣੇ ਆਪ ਨੂੰ ਇਸ ਤਰ੍ਹਾਂ ਕਵਰ ਕੀਤਾ ਹੋਇਆ ਸੀ ਕਿ ਕਿਸੇ ਵੀ ਤਰ੍ਹਾਂ ਦੀ ਇਹਨਾਂ ਦੀ ਕੋਈ ਪਹਿਚਾਨ ਨਾ ਹੋਵੇ। ਆਪਣੇ ਆਪ ਪੂਰਾ ਫੇਸ ਕਵਰ ਕੀਤਾ ਹੋਇਆ ਸੀ, ਆਪਣਾ ਪੂਰਾ ਜਿਹੜਾ ਕੰਬਲ ਹੈ ਉਹ ਆਪਣੇ ਜਿਹੜੇ ਸਰੀਰ ਤੇ ਦੋਨਾਂ ਨੇ, ਯਾਨੀ ਕਿ ਜਿਹੜਾ ਬਾਈਕ ਚਲਾ ਰਿਹਾ ਸੀਗਾ, ਬਾਈਕ ਸਵਾਰ ਸੀਗਾ ਉਹ ਵੀ, ਤੇ ਉਹਦੇ ਜਿਹੜਾ ਪਿੱਛੇ ਬੈਠਾ ਸੀਗਾ ਜਿਹਨੇ ਬੰਬ ਸੁੱਟਿਆ ਸੀ ਉਹ ਵੀ, ਉਹ ਦੋਨਾਂ ਨੇ ਆਪਣੇ ਆਪ ਨੂੰ ਇੰਨਾ ਕਵਰ ਕੀਤਾ ਹੋਇਆ ਸੀਗਾ ਕਿ ਕਿਸੇ ਵੀ ਤਰ੍ਹਾਂ ਕੋਈ ਪਹਿਚਾਨ ਨਾ ਹੋ ਸਕੇ। ਇਸ ਕਰਕੇ ਹਾਲਾਂਕਿ ਪੁਲਿਸ ਨੂੰ ਜ਼ਰੂਰ ਮੁਸ਼ਕਿਲਾਂ ਹੋ ਰਹੀ ਹੈ। ਹੁਣ ਚੰਡੀਗੜ੍ਹ ਦੀ ਪੁਲਿਸ ਹੀ ਨਹੀਂ ਬਲਕਿ ਇਹਦੇ ਵਿੱਚ ਹੁਣ punjab police ਦੀ ਜਿਹੜੀ ਵੱਖ-ਵੱਖ ਵਿੰਗਸ ਹੈ, ਚਾਹੇ ਉਹ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਹੋਵੇ, ਚਾਹੇ ਉਹ ਏਜੀਟੀਐਫ ਹੋਵੇ, ਚਾਹੇ ਹੋਰ ਏਜੰਸੀਆਂ ਹੋਣ, ਉਹ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ। ਕਿਉਂਕਿ ਇੱਕ ਵੱਡੀ ਗੱਲ ਹੋ ਜਾਂਦੀ ਹੈ ਕਿ ਇਸ ਤਰ੍ਹਾਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜਿਆ। ਔਰ ਉਸ ਤੋਂ ਇਲਾਵਾ ਗੋਲਡੀ ਬਰਾੜ ਦੀ ਜਿਹੜੀ ਪੋਸਟ ਦੀ ਗੱਲ ਜਿਹੜੀ ਅਸੀਂ ਗੱਲ ਕੀਤੀ ਸੀ, ਹਾਲਾਂਕਿ ਅਸੀਂ ਪੁਸ਼ਟੀ ਨਹੀਂ ਕਰਦੇ, ਲੇਕਿਨ ਹੁਣ ਪੁਲਿਸ ਉਸ ਐਂਗਲ ਤੋਂ ਵੀ ਕੰਮ ਕਰ ਰਹੀ ਹੈ ਕਿ ਜਿਹੜੀ ਗੋਲਡੀ ਬਰਾੜ ਦੀ ਪੋਸਟ ਆਈ ਹੈ ਉਸ ਤੋਂ ਇਲਾਵਾ ਹੁਣ ਕਿਸ ਤਰ੍ਹਾਂ ਦੀ, ਕਿਉਂਕਿ ਦੇਖੋ ਪਿਛਲੇ ਦਿਨਾਂ ਜਿਹੜਾ ਦਨਾਜ ਦੇ ਵਿੱਚ ਗੁਰਜੀਤ ਸਿੰਘ ਬਾਊਂਸਰ ਹੈ ਉਹਦੇ ਤੇ ਹਮਲਾ ਹੋਇਆ ਸੀਗਾ, ਉਹਦੇ ਤੇ ਤਾਬੜਤੋੜ ਫਾਇਰਿੰਗ ਹੋਈ ਸੀ, ਉਹਦੇ ਵਿੱਚ ਵੀ ਗੋਲਡੀ ਬਰਾੜ ਦਾ ਨਾਂ ਸਾਹਮਣੇ ਆਇਆ ਸੀਗਾ।
ਹੂੰ ਹੂੰ
ਔਰ ਉਹੀ ਗੁਰਜੀਤ ਸਿੰਘ ਹੈ ਜੋ ਕਿ ਇਹ ਕਲੱਬਾਂ ਦੇ ਵਿੱਚ ਆਪਣੇ ਬਾਊਂਸਰ ਜਿਹੜੇ ਉਹ ਛੱਡਦਾ। ਤਾਂ ਕਿਤੇ ਨਾ ਕਿਤੇ ਉਸ ਐਂਗਲ ਨੂੰ ਲੈ ਕੇ ਵੀ ਪੁਲਿਸ ਹੁਣ ਲਗਾਤਾਰ ਕੰਮ ਕਰ ਰਹੀ ਹੈ।
ਜੀ ਮਨੋਜ, ਹੂੰ
ਔਰ ਇਹ ਜਿਹੜੀ ਸੀਸੀਟੀਵੀ ਫੁਟੇਜ ਆਈ ਹੈ, ਇਹ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਪੁਲਿਸ ਜਿਹੜੀ ਹੈ ਉਹ ਲਗਾਤਾਰ ਜਿਹੜਾ ਲਿੰਕ ਜੋੜਨ ਦੀ ਕੰਮ ਕਰ ਰਹੀ ਹੈ।
ਹੂੰ
ਲੇਕਿਨ ਹੁਣ ਪੁਲਿਸ ਵਾਸਤੇ ਇੱਕ ਵੱਡਾ ਚੈਲੰਜ ਸਰਬਜੋਤ ਇਹਦੇ ਵਿੱਚ ਜ਼ਰੂਰ ਸਾਹਮਣੇ ਆਇਆ ਹੈ ਕਿ ਅੱਗੇ ਉਹ ਨਹੀਂ ਗਏ, ਯਾਨੀ ਕਿ ਉਹ ਟੋਲ ਪਲਾਜ਼ਾ ਤੱਕ ਨਹੀਂ ਪਹੁੰਚੇ, ਯਾਨੀ ਕਿ ਜਿਹੜਾ ਅਜ਼ੀਜ਼ਪੁਰ ਟੋਲ ਪਲਾਜ਼ਾ ਹੈ ਉਹ ਉੱਥੇ ਤੱਕ ਨਹੀਂ ਪਹੁੰਚੇ, ਤਾਂ ਉਹ ਗਏ ਕਿੱਥੇ?
ਜੀ
ਹੁਣ ਪੁਲਿਸ ਪਿਛਲੇ ਜਿਹੜੇ ਬੈਕਵਰਡ ਨੇ ਜਿਹੜੇ
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇੱਕ ਹੋਰ ਨਵੀਂ ਸੀਸੀਟੀਵੀ ਸਾਹਮਣੇ ਆਈ ਹੈ। ਜ਼ਾਹਿਰ ਗੱਲ ਹੈ ਕਿ ਪੁਲਿਸ ਇਸ ਤਮਾਮ ਮੁੱਦੇ ਤੇ ਇਨਵੈਸਟੀਗੇਸ਼ਨ ਲਗਾਤਾਰ ਪੁਲਿਸ ਦੀ ਜਾਰੀ ਹੈ।